ਲਾਈਵ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਮੋਨੂ ਸੰਧੀ। ਜਿਵੇਂ ਕਿ ਤੁਹਾਨੂੰ ਪਤਾ, ਫਿਲੌਰ ਤੇ ਫਿਲੌਰ ਦੇ ਲਾਗੇ ਛਾਗੇ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਜਿਹੜਾ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਸੀ, ਜੋ ਥੰਮਣ ਦਾ ਨਾਮ ਨਹੀਂ ਲੈ ਰਹੀਆਂ ਸੀ। ਇਸ ਵੇਲੇ ਫਿਲੌਰ ਪੁਲਿਸ ਨੂੰ ਜਿਹੜੀ ਬਹੁਤ ਵੱਡੀ ਸਫਲਤਾ ਕਹਿ ਸਕਦੇ ਆਪਾਂ ਵੀ ਹੱਥ ਲੱਗੀ ਆ। ਜਦ ਡੀਐਸਪੀ ਐਸਐਸ ਬੱਲ ਜੀ ਫਿਲੌਰ ਦੇ ਵਿੱਚ ਪਹੁੰਚੇ ਆ, ਉਹਨਾਂ ਵੱਲੋਂ ਬੜੇ ਸੁਚੱਜੇ ਤਰੀਕੇ ਦੇ ਨਾਲ ਆ ਜਿਹੜਾ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਆ ਜਿਹੜਾ ਨਜਿੱਠਿਆ ਜਾ ਰਿਹਾ। ਉਹਨਾਂ ਵੱਲੋਂ ਐਸਐਚਓ ਫਿਲੌਰ ਸੁਖਦੇਵ ਸਿੰਘ ਜੀ ਨੂੰ ਸਖਤ ਹਦਾਇਤਾਂ ਦਿੱਤੀਆਂ ਗਈਆਂ ਸੀ, ਜੋ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਤੇ ਨਸ਼ੇ ਤਸਕਰਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਸੀ, ਤਾਂ ਉਹਨਾਂ ਵੱਲੋਂ ਆ ਜਿਹੜਾ ਅੱਜ ਫਿਲੌਰ ਪੁਲਿਸ ਨੂੰ ਵੱਡੀ ਸਫਲਤਾ ਮਿਲਦੀ ਹੋਈ ਨਜ਼ਰ ਆਈ ਆ। ਉਹਨਾਂ ਵੱਲੋਂ ਤਿੰਨ ਜਿਹੜੇ ਆ ਗੈਂਗ ਨਾਲ ਸੰਬੰਧ ਰੱਖਣ ਵਾਲੇ ਤਿੰਨ ਗੈਂਗਾਂ ਨਾਲ, ਉਹਦੇ ਵਿੱਚੋਂ ਆ ਜਿਹੜੇ ਉਹਨਾਂ ਨੇ ਅੱਜ ਨੌ ਦੋਸ਼ੀ ਗ੍ਰਿਫਤਾਰ ਕੀਤੇ ਆ, ਨੌ ਮੈਂਬਰ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਵੱਲੋਂ ਗਿਆਰਾਂ ਮੋਟਰਸਾਈਕਲ ਲਗਭਗ ਲੁੱਟੇ ਗਏ ਸੀ। ਉਹਨਾਂ ਦੇ ਕੋਲੋਂ ਤੇਜ਼ ਧਾਰ ਮਾਰੂ ਹਥਿਆਰ ਆ ਜਿਹੜੇ ਉਹ ਵੀ ਬਰਾਮਦ ਕੀਤੇ ਗਏ ਆ, ਜਿਸ ਦੇ ਵਿੱਚ ਦਾਤ, ਕਰਚ ਤੇ ਕਿਰਪਾਨ ਵਰਗੇ ਹਥਿਆਰ ਆ ਜਿਹੜੇ ਉਹ ਬਰਾਮਦ ਕੀਤੇ ਗਏ ਆ। ਫਿਲੌਰ ਪੁਲਿਸ ਨੇ ਉਹਨਾਂ ਨੂੰ ਅੱਜ ਜਿਹੜਾ ਕਾਬੂ ਕੀਤਾ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਜਿਹੜਾ ਡੀਐਸਪੀ ਸਾਹਿਬ ਨੇ ਦੱਸਿਆ ਵੀ ਇਹ ਆ ਜਿਹੜਾ ਜ਼ਖੀਰੇ ਦੇ ਵਿੱਚ ਆ ਜਿਹੜਾ ਲੋਕ ਆ ਨਸ਼ਾ ਵਗੈਰਾ ਕਰਦੇ ਸੀ, ਨਸ਼ੇ ਦੀ ਤੋੜ ਦੇ ਵਿੱਚ ਆ ਜਾਂ ਜਦੋਂ ਨਸ਼ਾ ਕਰ ਲੈਂਦੇ ਸੀ, ਉਸ ਤੋਂ ਬਾਅਦ ਆ ਜਿਹੜਾ ਇਹ ਜ਼ਖੀਰੇ ਦੇ ਵਿੱਚ ਲੁੱਕ ਕੇ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਇਹਨਾਂ ਨੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਜੇ ਗੱਲ ਕਰੀਏ, ਲਾਡੋਵਾਲ ਹੋ ਗਿਆ, ਬਿਲਗਾ ਹੋ ਗਿਆ, ਗੁਰਾਇਆ ਹੋ ਗਿਆ ਤੇ ਫਿਲੌਰ ਦੇ ਵਿੱਚ ਆ ਕਾਫੀ ਜਿਹੜੀਆਂ ਵਾਰਦਾਤਾਂ ਨੂੰ ਆ ਜਿਹੜਾ ਅੰਜਾਮ ਦਿੱਤਾ ਸੀ। ਤਾਂ ਉਹਨਾਂ ਦੇ ਵਿੱਚੋਂ ਆ ਜਿਹੜੇ ਅੱਜ ਇਹਨਾਂ ਵੱਲੋਂ ਨੌ ਜਿਹੜੇ ਆ ਇਹ ਗਰੋਹ ਦੇ ਮੈਂਬਰ ਆ ਜਿਹੜੇ ਕਾਬੂ ਕੀਤੇ ਗਏ ਆ, ਤੇ ਇਸ ਮੌਕੇ ਉਹਨਾਂ ਨੂੰ ਆ ਜਿਹੜਾ ਵੱਡੀ ਮਾਤਰਾ ਦੇ ਵਿੱਚ ਆ ਜਿਹੜੇ ਗਿਆਰਾਂ ਮੋਟਰਸਾਈਕਲ ਆ ਜਿਹੜੇ ਉਹਨਾਂ ਵੱਲੋਂ ਫੜੇ ਗਏ ਆ। ਤੁਹਾਨੂੰ ਦੱਸ ਦਈਏ, ਪਿਛਲੇ ਦਿਨੀ ਵੀ ਇਹਨਾਂ ਵੱਲੋਂ ਆ ਜਿਹੜੀ ਕਈ ਦੋਸ਼ੀ ਫੜੇ ਗਏ ਸੀਗੇ, ਜਿਹਦੇ ਵਿੱਚੋਂ ਮੋਬਾਈਲ ਵੀ ਫੜੇ ਗਏ ਸੀ, ਹੋਰ ਵੀ ਬਹੁਤ ਸਾਰਾ। ਫਿਲੌਰ ਪੁਲਿਸ ਨੇ ਚੋਰਾਂ ਨੂੰ ਫੜ ਕੇ ਆ ਜਿਹੜੀ ਕਿਤੇ ਨਾ ਕਿਤੇ ਹੁਣ ਫਿਲੌਰ ਦੇ ਵਿੱਚ ਥੋੜੀ ਜਿਹੀ ਠੱਲ ਵੀ ਪਈ ਦਿਸਦੀ ਆ ਚੋਰੀ ਦੀਆਂ ਵਾਰਦਾਤਾਂ ਦੇ ਉੱਤੇ। ਤੇ ਇਹਨਾਂ ਨੂੰ ਆ ਜਿਹੜਾ ਵੱਡੀ ਮਾਤਰਾ ਦੇ ਵਿੱਚ ਗਿਆਰਾਂ ਮੋਟਰਸਾਈਕਲ ਹੈ, ਇਹਨਾਂ ਨੇ ਮੰਨਿਆ ਵੀ ਇਹਨਾਂ ਨੂੰ ਜਦੋਂ ਪੁੱਛਗਿੱਛ ਕੀਤੀ ਹੈ ਤਾਂ ਇਹਨਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਕ ਇਹਨਾਂ ਨੇ ਦੱਸਿਆ ਵੀ ਲਾਡੋਵਾਲ, ਗੁਰਾਇਆ, ਫਿਲੌਰ ਤੇ ਉਸ ਤੋਂ ਇਲਾਵਾ ਬਿਲਗੇ ਵਿੱਚ ਇਹ ਜਿਹੜੀਆਂ ਇੱਦਾਂ ਦੀਆਂ ਲੁੱਟਾਂ ਦੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਇਹ ਅੰਜਾਮ ਦਿੰਦੇ ਸੀ। ਤਾਂ ਕੀ ਕਿਹਾ ਡੀਐਸਪੀ ਐਸਐਸ ਬੱਲ ਜੀ ਨੇ, ਆਓ ਸੁਣਦੇ ਹਾਂ।
ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸ਼੍ਰੀ ਹਰਕਮਲਪ੍ਰੀਤ ਖੱਖ ਜੀ ਵੱਲੋਂ ਚਲਾਈ ਗਈ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ, ਸਪੈਸ਼ਲੀ ਲੁੱਟਾਂ ਖੋਹਾਂ ਵਾਲੇ ਜਿਹੜੇ ਗਲੀਆਂ ਦੇ ਵਿੱਚ ਚੋਰੀਆਂ ਕਰਦੇ ਨੇ ਜਾਂ ਲੁੱਟ ਖੋਹ ਕਰਦੇ, ਇਹਨਾਂ ਦਾ ਇੱਕ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਆਪਰੇਸ਼ਨ ਦੇ ਤਹਿਤ ਸਾਡੇ ਐਸਐਚਓ ਫਿਲੌਰ ਸਰਦਾਰ ਸੁਖਦੇਵ ਸਿੰਘ ਤੇ ਉਹਨਾਂ ਦੀ ਜਿਹੜੀ ਟੀਮ ਸੀ, ਉਹਨਾਂ ਵੱਲੋਂ ਬੜਾ ਚੰਗਾ ਕੰਮ ਕੀਤਾ ਗਿਆ। ਇਹਨਾਂ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਨੌ ਮੈਂਬਰੀ ਗਰੋਹ ਜਿਹੜਾ ਵਾ ਉਹ ਹੀਨੀਅਸ ਕ੍ਰਾਈਮ, ਜਿੱਦਾਂ ਕਿ ਪੈਟਰੋਲ ਪੰਪ ਵਗੈਰਾ ਲੁੱਟਣ ਦੀ ਤਿਆਰੀ ਦੇ ਵਿੱਚ ਇੱਥੇ ਜ਼ਖੀਰਾ ਹੈਗਾ ਜੰਗਲਾਤ ਡਿਪਾਰਟਮੈਂਟ ਦਾ ਵੀ, ਉੱਥੇ ਇਨਫੋਰਮੇਸ਼ਨ ਦੇ ਆਧਾਰ ਤੇ ਲੁਕੇ ਹੋਏ ਆ ਤੇ ਕੋਈ ਅੰਜਾਮ ਦੇਣਗੇ। ਇਹਨਾਂ ਨੇ ਫੌਰੀ ਕਾਰਵਾਈ ਕਰਦਾ ਹੋਇਆ ਆਪਣੇ ਸਾਥੀ ਕਰਮਚਾਰੀਆਂ ਦੇ ਨਾਲ ਦੋ ਪਾਰਟੀਆਂ ਤਿਆਰ ਕਰਕੇ ਤੇ ਉਹਨਾਂ ਨੂੰ ਕਾਬੂ ਕੀਤਾ। ਜੋ ਇਹਨਾਂ ਦਾ ਰੇਡ ਜਿਹੜਾ ਉਹ ਸਫਲ ਹੋਇਆ ਤੇ ਉਸ ਵਿੱਚ ਇਹਨਾਂ ਨੇ ਨੌ ਮੈਂਬਰੀ ਗਰੋਹ ਜਿਹੜਾ ਉਹਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਗਿਆਰਾਂ ਮੋਟਰਸਾਈਕਲ ਅਤੇ ਮਾਰੂ ਹਥਿਆਰ ਬਰਾਮਦ ਕੀਤੇ ਨੇ।
ਜੀ ਸਰ, ਇਹਨਾਂ ਦਾ ਪਹਿਲਾਂ ਵੀ ਕੋਈ ਸਰ ਮੁਕੱਦਮਾ ਹੈ ਇਹਨਾਂ ਦਾ?
ਇਹਨਾਂ ਦੇ ਸਾਰਿਆਂ ਦਾ ਪ੍ਰੀਵੀਅਸ ਰਿਕਾਰਡ ਚੈੱਕ ਕੀਤਾ ਗਿਆ। ਦੋ ਅੰਮ੍ਰਿਤਸਰ ਨੂੰ ਬਿਲੋਂਗ ਕਰਦੇ ਨੇ ਤੇ ਸੱਤ ਜਿਹੜੇ ਨੇ ਉਹ ਲੋਕਲ ਨੇ, ਜਿਹੜੇ ਇਹ- ਇਹਨਾਂ ਦੇ ਇਹਨਾਂ ਦੇ ਐਫ ਆਈ ਆਰ ਦਰਜ ਨੇ।
ਜਿਹੜੇ ਦੋ ਅੰਮ੍ਰਿਤਸਰ ਤੋਂ ਆ ਜੀ, ਉਹ ਇੱਥੇ ਰਹਿੰਦੇ, ਇਹਨਾਂ ਦੇ ਕੋਲ ਰਹਿੰਦੇ ਸੀਗੇ ਜਾਂ ਵਾਰਦਾਤ ਵੇਲੇ ਹੀ ਇੱਥੇ ਪਹੁੰਚਦੇ ਸੀ?
ਇਹ ਉੱਥੋਂ ਅੰਮ੍ਰਿਤਸਰ ਤੋਂ ਕਾਫੀ ਦੇਰ ਤੋਂ ਇੱਥੇ ਆ ਕੇ ਰਹਿਣ ਲੱਗ ਪਏ ਸੀ ਤੇ ਇਹਨਾਂ ਨਾਲ ਮਿਲ ਕੇ ਉਹ ਵਾਰਦਾਤਾਂ ਕਰਦੇ ਸਨ। ਇਹਨਾਂ ਨੇ ਕਰੀਬ ਪੱਚੀ ਕੁ ਵਾਰਦਾਤਾਂ ਕੀਤੀਆਂ ਨੇ, ਜਿਹਦੇ ਵਿੱਚ ਲਾਡੋਵਾਲ ਤੋਂ ਲੈ ਕੇ ਸਾਡਾ ਏਰੀਆ ਗੁਰਾਇਆ, ਬਿਲਗਾ ਤੇ ਫਿਲੌਰ ਦੇ ਵਿੱਚ ਇਹ ਸਰਗਰਮ ਸਨ।
ਸਨੈਚਿੰਗ ਹੈ ਜਾਂ ਇਕੱਲਾ ਆਹ ਬਾਈਕ ਹੀ ਜਿਹੜਾ ਇਹ ਚੋਰੀ ਕਰਦੇ ਸੀ ਜੀ?
ਇਹ ਸਨੈਚ ਵੀ ਕਰਦੇ ਸੀ। ਇਹਦੇ ਨਾਲ ਅਸੀਂ ਜਿੰਨੇ ਸਾਡੇ ਥਾਣੇ ਅਹ, ਬਿਲਗਾ, ਫਿਲੌਰ ਦੇ ਜਿਹੜੇ ਪੁਰਾਣੇ ਮੁਕੱਦਮੇ ਨੇ, ਉਹ ਵੀ ਤਕਰੀਬਨ ਇੱਕ ਦਰਜਨ ਦੇ ਕਰੀਬ ਇਹ ਟਰੇਸ ਹੋ ਰਹੇ ਨੇ।
ਸਰ, ਨੌ ਦੇ ਨੌ ਦੇ ਉੱਪਰ ਐਫ ਆਈ ਆਰ, ਸਾਰੇ ਬੇਲ ਤੇ ਆਏ ਹੋਏ ਨੇ ਜਾਂ ਇਹਨਾਂ ਦੇ ਵਿੱਚ ਕੁਛ ਵੀ ਹੈ? ਕੀ ਇਹਨਾਂ ਦਾ ਰਿਕਾਰਡ ਕੀ ਹੈ ਪਿਛਲਾ ਬੈਕਗ੍ਰਾਉਂਡ ਕੀ ਹੈ ਇਹਨਾਂ ਦਾ?
ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਹੈਗਾ ਜੀ, ਇਹਨਾਂ ਤੇ ਐਫ ਆਈ ਆਰ ਦਰਜ ਨੇ, ਆਦਤਨ ਚੋਰ ਨੇ ਤੇ ਉਸ ਤੋਂ ਨਸ਼ੇ ਦੇ ਵੀ ਕੁਝ ਵਿੱਚੋਂ ਦੋ ਤਿੰਨ ਬੰਦੇ ਇਹੋ ਜਿਹੜੇ ਨਸ਼ੇ ਦੇ ਆਦੀ ਨੇ। ਤੇ ਹੁਣ ਇਹਨਾਂ ਨੇ ਫਿਰ ਛੋਟੀਆਂ ਵਾਰਦਾਤਾਂ ਕਰਨ ਤੋਂ ਬਾਅਦ ਇਹਨਾਂ ਵੱਡੀਆਂ ਵਾਰਦਾਤਾਂ ਕਰਨ ਦੀ ਪਲੈਨਿੰਗ ਕੀਤੀ ਵੀ ਕੋਈ ਪੈਟਰੋਲ ਪੰਪ ਲੁੱਟ ਲਈਏ, ਇਹ ਇਹਨਾਂ ਦੀ ਪਲੈਨਿੰਗ ਸੀ।
ਇਹਨਾਂ ਦੇ ਵਿੱਚ ਕੋਈ ਇਹਨਾਂ ਦਾ ਹੈਗਾ ਜੀ ਸਰਗਨਾ ਜਿਹੜਾ ਮੁੱਖ ਅਹ, ਮੈਂ ਇਹਨਾਂ ਦਾ ਹੋਵੇ ਜੀ ਹੈਡ?
ਮੁੱਖ ਜਿਹੜਾ ਇਹਨਾਂ ਨੂੰ ਇਹਨਾਂ ਨੂੰ ਕਰਦੇ ਸਨ, ਮੇਨ ਲੀਡ ਕਰਦਾ, ਉਹ ਅੰਮ੍ਰਿਤਸਰ ਨੂੰ ਹੀ ਬਿਲੋਂਗ ਕਰਦੇ ਨੇ, ਪਰ ਇਸ ਟਾਈਮ ਉਹ ਫਿਲੌਰ ਦੇ ਵਿੱਚ ਰਹਿ ਰਹੇ ਹੈਗੇ ਨੇ। ਉਹ ਲਖਵਿੰਦਰ ਸਿੰਘ ਆ ਤੇ ਸੁਰਿੰਦਰ ਸਿੰਘ, ਇਹ ਦੋ ਮੇਨ ਇਹਨਾਂ ਦੇ ਜਿਹੜੇ ਸਰਗਨਾ ਸਨ।
ਇਹ ਕਿਹਨਾਂ ਕੋਲ ਰਹਿੰਦੇ ਸੀਗੇ ਜੀ? ਇੱਕ ਬੰਦੇ ਕੋਲ ਰਹਿੰਦੇ ਸੀ ਜਾਂ ਕਿੱਦਾਂ ਆਪਣਾ ਮਕਾਨ ਹੈ ਜਾਂ ਕਿਰਾਏ ਤੇ ਮਕਾਨ ਲਿਆ ਸੀ, ਕਮਰਾ ਲਿਆ ਸੀ, ਕੋਈ ਹੈਗਾ ਫੁਟੇਜ ਸਾਹਮਣੇ?
ਇਹ ਇਹ ਮੋਸਟਲੀ ਸਾਰੇ ਜਿਹੜੇ ਸੀ ਆਪਣੇ ਮਕਾਨਾਂ ਦੇ ਵਿੱਚ ਹੀ ਰਹਿੰਦੇ ਨੇ ਤੇ ਲੋਕਲ ਹੀ ਰਹਿਣ ਵਾਲੇ ਹੈਗੇ ਨੇ ਤੇ ਆਦਤਨ ਇਹ ਜਿਹੜੇ ਆ ਕ੍ਰਿਮੀਨਲ ਹੈਗੇ ਨੇ।
ਜਿਹੜੇ ਬਾਈਕ ਵਗੈਰਾ ਸਰ ਚੋਰੀ ਹੋਏ ਆ, ਆਪਣੇ ਏਰੀਆ ਦੇ ਵਿੱਚ ਸਬ ਡਿਵੀਜ਼ਨ ਫਿਲੌਰ ਦੇ ਜਾਂ ਅਦਰ ਕਿਸੇ ਪਾਸੇ ਦੇ ਥਾਣੇ ਦੇ ਵਿੱਚ?
ਮੋਸਟਲੀ ਜਿਹੜੇ ਆ ਸੱਤ ਅੱਠ ਜਿਹੜੇ ਚੋਰੀ ਹੋਏ, ਉਹ ਆਪਣੇ ਏਰੀਏ ਦੇ ਹੈਗੇ ਨੇ, ਸਬ ਡਿਵੀਜ਼ਨ ਫਿਲੌਰ ਦੇ। ਇੱਕ ਦੋ ਜਿਹੜੇ ਨੇ ਉਹ ਉੱਥੋਂ ਦੋ ਦੇ ਕਰੀਬ ਜਿਹੜੇ ਲੁਧਿਆਣੇ ਚੋਰੀ ਕੀਤੇ ਨੇ।
ਠੀਕ ਹੈ ਸਰ, ਜਿਹੜੇ ਆਹ ਜਿਹੜੇ ਹਥ- ਅਹ ਹਥਿਆਰ ਫੜੇ ਹੈਗੇ ਤੇਜ਼ ਹਥਿਆਰ, ਇਹ ਇਹਨਾਂ ਕੋਲ ਕਾਬੂ ਬਰਾਮਦ ਕੀਤਾ ਸਰ?
ਬਿਲਕੁਲ ਜੀ, ਇਹ ਇਹ- ਇਹਦੇ ਨਾਲ ਇਹਨਾਂ ਨੇ ਜਿਹੜਾ ਸੀ ਇਹਨੂੰ ਜਿਹੜੀ ਆਪਣੀ ਵਾਰਦਾਤ ਸੀ ਇਹਨੂੰ ਅੰਜਾਮ ਦੇਣਾ ਸੀ ਇਹਨਾਂ ਨੇ। ਇਹ ਇਹਨਾਂ ਕੋਲ ਮਾਰੂ ਹਥਿਆਰ ਫੜੇ ਗਏ ਨੇ, ਜਿਨ੍ਹਾਂ ਦੇ ਵਿੱਚ ਅੱਠ ਦਾਤਰ ਨੇ ਤੇ ਇੱਕ ਕਿਰਪਾਨ ਹੈਗੀ ਆ।